ਅੱਜ ਦੇ ਇੱਕ ਮਾਸ ਨੰਬਰ ਬਾਰੇ ਜਾਣਕਾਰੀ ਦੇ ਲਈ ਹੋਰ ਪੁੱਛਣਾ ਹੈ ਬਿਲਕੁਲ ਜੀ ਅੱਜ ਇੱਕ ਵਾਰ ਫਿਰ ਬਟਾਲੇ ਸ਼ਹਿਰ ਵਾਸਤੇ ਜਿਹੜੀਆਂ ਦਿਨ-ਪ੍ਰਤੀ ਦਿਨ ਜਿਹੜੀਆਂ ਜ਼ਿੰਮੇਵਾਰੀਆਂ ਜਿਹੜੀਆਂ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਤਾਂ ਜੋ ਕਿ ਲੋਕਾਂ ਦੇ ਕੰਮਾਂ ਦਾ ਜਿਹੜਾ ਕਿਸੇ ਵੀ ਕਿਸਮ ਦੀ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਰਹੇ ਸਾਡੇ ਤੁਸੀਂ ਦੇਖਿਆ ਸੀ ਜਸ਼ਪਾਲ ਚੋਹਾਨ ਜੀ ਨੂੰ ਇੰਪਰੂਵਮੈਂਟ ٹرسٹ ਦਾ ਚੇਅਰਮੈਨ ਬਣਾਇਆ ਸੀ ਮਾਰਕੀਟ ਮਾਰਕ ਮਹਿਤਾ ਨੂੰ ਬਣਾਇਆ ਸੀ ਤੇ ਸਾਡੇ ਇੰਪਰੂਵਮੈਂਟ ਟਰਸ ਦੇ ਕਿਤੇ ਨਾ ਕਿਤੇ ਟਰਸਟੀ ਜਿਹੜੇ ਦੂਰ रह ਗਏ ਸੀ ਅੱਜ ਉਹ ਦੇਣਾ ਮੈਂ ਮਾਨਣਾ ਇਹ ਗੱਲ ਕਹਿ ਸਕਦਾ ਹਾਂ ਵੀ ਸੰਨੀ ਮੱਸੀ ਜਿਹੜਾ 크ਰਿਸਚੀਅਨ ਪਰਵਾਰ ਚੋਂ ਹੈ ਔਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਚੱਲੀ ਇਸ ਲੜਕੇ ਨੇ ਰਾਤ ਦਿਨ ਮਿਹਨਤ ਕੀਤੀ ਬਿਨ ਸਵਾਫ ਕੋਈ ਲਾਲਚ ਨਹੀਂ ਨਾ ਕਿਸੇ ਤੋਂ ਨੇ ਕਦੀ ਕੁਝ ਮੰਗਿਆ ਵੀ ਮੈਨੂੰ ਆਹ ਜ਼ਿੰਮੇਵਾਰੀ ਦੇ ਦਿਓ ਆਹ ਹੌਤਾ ਦੇ ਦਿਓ ਕਿਉਂਕਿ ਤਕਰੀਬਨ ਸਫਰ ਜਿਹੜਾ ਪਾਰਟੀ ਦੇ ਵਿੱਚ ਮੇਰੀ ਅੱਖਾਂ ਸਾਹਮਣੇ ਗੁਜ਼ਰਿਆ ਹੈ ਅੱਜ ਪਾਰਟੀ ਵੱਲੋਂ ਜਿਹੜਾ ਸਨੀ ਮਸੀਹ ਨੂੰ ਜਿਹੜਾ ਇੰਨਾ ਵੱਡਾ ਮਾਨ ਜਿਹੜਾ ਟਰਸਟੀ ਬਣਾ ਕੇ ਇੱਕ ਪਾਰਟੀ ਨੇ ਜ਼ਿੰਮੇਵਾਰੀ ਦੀ ਫੀਤੀ ਲਾਈ ਆ ਮੈਂ ਪਾਰਟੀ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਭਲਾ ਭਗਵੰਤ ਮਾਨ ਜੀ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਜਿਹੜੇ ਕੰਮ ਕਰਨ ਵਾਲੇ ਨੌਜਵਾਨਾਂ ਨੂੰ ਅੱਗੇ ਲੈ ਕੇ ਆਏ ਕਰੋਨਾ ਦੇ ਨਾਲ ਡਾਕਟਰ ਜਗਦੀਸ਼ ਜੋ ਕਿ ਰਜਾਦੇ ਪਿੰਡ ਤੋਂ ਨੇ ਇਹਨਾਂ ਨੇ ਵੀ ਜਦੋਂ ਦੀ ਪਾਰਟੀ ਸੁੱਰੀ ਆ ਉਹਦਾ ਝੰਡਾ ਜਿਹੜਾ ਬੁਲੰਦ ਕਰਕੇ ਰੱਖਿਆ ਔਰ ਨਿਸਵਾਰਥ ਹੋ ਕੇ ਇੱਕ ਮੈਂ ਕਹਿ ਸਕਦਾ ਵੀ ਕੋਈ ਅਹੁਦਿਆਂ ਦੀ ਲਾਲਸਾ ਨਹੀਂ ਕੋਈ ਤਾਂ ਸਿਰਫ਼ ਤੇ ਸਿਰਫ਼ ਸੋਚੇ ਰੱਖੀ ਸੀ ਵੀ ਪਾਰਟੀ ਲਿਆਉਣੀ ਆ ਮਿਹਨਤ ਕਰਕੇ ਪਾਰਟੀ ਦੀ ਚੜ੍ਹਦੀ ਕਲਾ ਦੀ ਗੱਲ ਕਰਦੇ ਆ ਅੱਜ ਪਾਰਟੀ ਨੇ ਇਹਨਾਂ ਨੂੰ ਵੀ ਜਿਹੜੀ ਟਰਸਟੀ ਦੀ ਜ਼ਿੰਮੇਵਾਰੀ ਦੇ ਕੇ ਅੱਜ ਕੁਰਸੀ ਤੇ ਬਿਰਾਜਮਾਨ ਬਿਠਾਇਆ ਇਹਨਾਂ ਨੂੰ ਸੋ ਮੈਂ ਆਪਣੇ ਜਸਪਾਲ ਚੋਹਾਨ ਹੋਣਾ ਨੂੰ ਡਾਕਟਰ ਜਗਦੀਸ਼ ਹੋਣਾ ਨੂੰ ਔਰ ਸੰਨੀ ਮਸੀ ਜੀ ਨੂੰ ਇਹਨਾਂ ਨੂੰ ਮੁਬਾਰਕਬਾਦ ਦਿੰਨਾ ਵੀ ਤੁਹਾਡਾ ਜਿਹੜਾ ਹੁਣ ਸਾਰਾ ਇਕੌਮ ਜਿਹੜਾ ਉਹ ਪੂਰਾ ਹੋ ਚੁੱਕਿਆ ਨਾਲ ਸਾਡੇ ਆਲਾ ਅਫਸਰ ਸਹਿਬਾਨ ਐਕਸ਼ਨ ਸਹਿਬਾਨ ਯੂ ਸਹਿਬਾਨ ਸਾਰੀ ਟੀਮ ਜਿਹੜੀ ਪੂਰੀ ਹੈ ਹੁਣ ਜਿਹੜੇ ਕੰਮਾਂ ਦੀ ਰਫ਼ਤਾਰ ਵੀ ਵਧੂਗੀ ਰੁਕੇ ਹੋਏ ਕੰਮਾਂ ਨੂੰ ਤਰਜੀਹ ਦੇ ਕੇ ਕਿਉਂਕਿ ਜ਼ਿੰਮੇਵਾਰੀ ਜਦੋਂ ਮੋਢਿਆਂ ਤੇ ਆ ਜਾਂਦੀ ਹੈ ਫਿਰ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਇਹਨਾਂ-ਇਨਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਉਹਦੇ ਆਪਣੇ ਆਪ ਵੀ ਲੋਕ ਜਿਹੜੇ ਇਹਨਾਂ ਤੱਕ ਪਹੁੰਚ ਕਰਨੀ ਸ਼ੁਰੂ ਕਰ ਲੈਂਦੇ ਨੇ ਜਿਨ੍ਹਾਂ ਨੂੰ ਵੀ ਕਿਸੇ ਕਿਸੇ ਦਾ ਵੀ ਕੰਮ ਹੋਵੇ। ਸੋ ਮੈਂ ਇਹਨਾਂ ਦੋਵਾਂ ਨੂੰ ਮੁਬਾਰਕਬਾਦ ਦਿੰਨਾ, ਰਾਜ ਚਾਹਾਨ ਸਾਹਿਬ ਨੂੰ ਮੁਬਾਰਕਬਾਦ ਦਿੰਨਾ। ਬਸ ਇਹੋ ਬੇਨਤੀ ਕਰੂੰਗਾ ਤਗੜੇ ਹੋ ਕੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਦੀ ਅਗਵਾਈ ਹੇਠ ਤਗੜੇ ਹੋ ਕੇ ਬਟਾਲੇ ਦੀ ਇਮਾਨਦਾਰੀ ਤੇ ਵਫਾਦਾਰੀ ਨਾਲ ਅਸੀਂ ਡਵੈਲਪਮੈਂਟ ਕਰੀਏ। ਬਹੁਤ ਸਾਰੇ ਹਾਈਕਮਾਂਡ ਰਾਹੁਲ ਜੰਦੀ ਤੇ ਸੋਨੀਆ ਕੰਪਨੀ ਨੂੰ ਪੀਡੀ ਦੀ ਸਮੂਹ ਨੂੰ ਇਹ ਪਤਾ ਸਵੇਖ ਪੰਜਾਬ ਕਾਂਗਰਸ ਦਾ ਕੰਫਰੰਸ ਬਹੁਤ ਲਾਡਲਾ ਪਿਆਰੇ ਅ ਦੇਖੋ ਜੀ ਮੈਂ ਤੇ ਹੁਣ ਇਹਦੇ ਬਾਰੇ ਕੀ ਕਹਿ ਸਕਦਾ ਕਿਉਂਕਿ ਤਾਂ ਪਿੱਛੇ ਦੇ ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਹੈ ਤੁਹਾਨੂੰ ਪਤਾ ਹੀ ਹੈ ਵੀ ਜੋ ਮਾਹੌਲ ਹੈ ਸਾਡੇ ਪੰਜਾਬ ਦੇ ਵਿੱਚ ਅਸਲ 'ਚ ਮੁੱਖ ਮੰਤਰੀ ਦੇ ਚਿਹਰੇ ਜਿਆਦਾ ਹੋ ਗਏ ਨਹੀਂ ਇੱਥੇ ਵੀ 컬러 ਪਿਆ ਵਾ ਉੱਤੇ ਵੀ ਹੁਣ ਪਤਾ ਨਹੀਂ ਕੀ ਕੀਤਾ ਤੇ ਫਿਰ ਈਡੀ ਦੀ ਸੈਂਮਿੰਗ ਹੋਈ ਹੈ ਮੈਨੂੰ ਤੇ ਤੁਹਾਡੇ ਕੋ ਪਤਾ ਲੱਗਾ ਸੀ ਹਾਂਜੀ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡੇ ਤਬਾ ਸਾਰੇ ਚੈਨਲ ਵੱਲੇ ਜਿਹੜੇ ਅੱਜ ਇਕੱਠੇ ਹੋਏ ਹਨ ਔਰ ਜਿੱਥੋਂ ਤੱਕ ਅਜ ਕੌਰਮ ਪੂਰਾ ਕਰਨ ਦਾ ਸਵਾਲ ਹੈ ਕਿ ਇਹ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਆਪਣੇ ਆਪਣੇ ਹਰਬੰਸ ਪਿਆਰੇ ਨੇਤਾ ਐਮਐਲਏ ਸ਼ਰੀ ਕਲਸੀ ਜੀ ਜਿਨ੍ਹਾਂ ਨੇ ਇਹ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਹਨ ਔਰ ਇੱਕ ਜੀ ਇਹ ਦੇਖਣ ਨੂੰ ਸ਼ਹਿਰ ਦੇ ਵਿੱਚ ਸਾਹਮਣੇ ਆਈ ਹੈ ਕਿ ਮਾਨਕ ਮਹਿਤਾ ਜੀ ਜਿਸ ਤਰੀਕੇ ਨਾਲ ਛੋਟੀ ਜੀ ਉਮਰ ਦੇ ਵਿੱਚ ਚੇਅਰਮੈਨ ਬਨਾਇਆ। ਔਰ ਸਾਰੇ ਸ਼ਹਿਰ ਦੀ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ 'ਚ ਖਲਬਲੀ ਮੱਚੀ ਹੋਈ ਹੈ। ਉਹ ਕਹਿੰਦੇ ਨੇ ਕਿ ਅੱਜ ਤੱਕ ਤਾਂ ਸਾਰੇ ਸਾਰੇ ਉਮਰ ਅਸੀਂ ਲੱਗੇ ਰਹੇ ਸਾਡੋਂ ਕਿਸੇ ਨਾਲ ਆਪਣਾ ਕਿਸੇ ਨੂੰ ਕੋਈ ਅਹੁਦਾ ਨਹੀਂ ਕੋਈ ਜਨਗਾਰੀ ਨਹੀਂ ਦਿੱਤੀ ਗਈ ਕੋਈ ਇੱਜ਼ਤ ਮਾਨ ਸਨਮਾਨ ਨਹੀਂ ਮਿਲਿਆ। ਉਹ ਇੱਕ ਪਾਰਟੀ ਐਸੀ ਹੈ ਵੀ ਜਿਹੜੇ ਛੋਟੇ ਛੋਟੇ ਉਮਰਾਂ ਦੇ ਚਲੋ ਮੈਂ ਤੇ ਆਪਣਾ ਸਮਝ ਲਓ ਕਿ ਇੱਕ ਮੇਰਾ ਤਜਰਬਾ ਕਰਕੇ ਜਾਂ ਜਿਸ ਸਾਲ ਉਮਰ ਦੇ ਸਾਥ ਕਰਕੇ ਮੇਰੀ ਜ਼ਿੰਮੇਵਾਰੀ ਲਗਾਈ ਗਈ ਹੈ ਲੇਕਿਨ ਮਾਨਕ ਮਹਿਤਾ ਜੀ ਸੰਮੀ ਜੀ ਔਰ ਡਾਕਟਰ ਜਰਦੀਸ਼ ਸਿੰਘ ਜੀ ਔਰ ਹੋਰ ਜਿਹੜੇ ਪਾਰਟੀ ਦੇ ਜਿਹੜੇ ਅਹੁਦੇਦਾਰ ਹਨ ਛੋਟੇ ਛੋਟੇ ਉਮਰਾਂ ਦੇ ਜਿਹੜੇ ਲੜਕੇ ਜਿਹੜੇ ਨੇ ਉਹ ਪਾਰਟੀ ਦੇ ਨਾਲ ਉਹਨਾਂ ਨੂੰ ਜ਼ੋਰ ਦੇ ਦਿੱਤੇ ਗਏ ਹਨ ਇਹਨਾਂ ਨੇ ਆਪਣੀ ਪਾਰਟੀ ਦਾ ਤੇ ਚਲੋ ਵਿਕਾਸ ਕਰਨਾ ਲੇਕਿਨ ਜੋ ਦੂਸਰੀ ਪਾਰਟੀਆਂ ਵਿੱਚ ਕਲਬਲੀ ਮਚੀ ਹੈ ਉਹ ਉਹਨਾਂ ਦੇ ਸਮੇਂ ਦੇ ਵਿੱਚ ਦੇਖਣ ਵਾਲੀ ਹੋਏਗੀ ਸਰੋ ਮੈਂ ਸਮਝਦਾ ਕਿ ਇਹ ਪਾਰਟੀ ਦੇ ਵਿੱਚ ਉਹਨਾਂ ਦੇ ਆਪਣੀ ਖਲਪਲੀਆਂ ਮੱਝਣ ਗਈਆਂ ਵੀ ਬਣਿਆ ਕੀ ਸਾਨੂੰ ਕਿਹਣੀ ਉਹਦੇ ਕੋਈ ਪਾਰਟੀਆਂ ਦੇ ਰਹੀਆਂ ਸੋ ਜਿੱਥੋਂ ਤੱਕ ਅੱਜ ਕੋਰਮ ਪੂਰਕ ਕਰਨ ਦਾ ਸਵਾਲ ਆ ਵੀ ਕੋਈ ਵੀ ਟਰਸਟ ਜਿਹੜਾ ਹੈ ਉਹਨਾਂ ਚਿਰ ਵਿਕਾਸ ਦੇ ਕੰਮ ਦੇ ਵਿੱਚ ਗਤੀ ਨਹੀਂ ਲਿਆ ਸਕਦਾ ਜਿੰਨਾ ਚਿਰ ਉਹਦਾ ਆਪਣਾ ਕੋਰਮ ਪੂਰਾ ਨਾ ਹੋਏ ਉਹਦੇ ਵਾਸਤੇ ਟਰਸਟੀਆਂ ਦੀ ਜ਼ਰੂਰਤ ਹੈ ਟਰਸਟੀ ਪੂਰੇ ਬਤਾ ਕੋ ਪਹਿਨਾ ਤੇ ਟਰਸਟੀਆਂ ਨੇ ਵਿੱਚ ਸਹਿਮਤੀ ਜਤਾਣੀ ਹੈ ਔਰ ਪੂਰੇ ਜਿਹੜਾ ਸਟਾਫ ਬੈਠਦਾ ਹੈ ਤੇ ਤਾਦੀ ਕੋ ਮਦਦ ਅਸੀ ਅੱਗੇ ਭੇਜ ਸਕਨੇ ਆ ਸੋ ਅੱਜ ਮੈਂ ਆਪਣੇ ਐਮਐਲਏ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਬਹੁਤ-ਬਹੁਤ ਕਰਦਾ ਜਿਨ੍ਹਾਂ ਨੂੰ ਬਹੁਤ ਹੀ ਯੋਗ ਇਨਸਾਨ ਬਹੁਤ ਹੀ ਸੂਝ-ਬੂਝ ਵਾਲੇ ਮੇਰੇ ਨਾਲ ਦੋ ਤਸਤੀ ਬਣਾਏ ਹਨ ਔਰ ਅੱਜ ਅਸੀਂ ਦਿਨ ਰਾਤ ਤੇ ਆਪਣਾ ਦਿਨ ਰਾਤ ਅਸੀਂ ਮਿਹਨਤ ਕਰਕੇ ਇਹ ਸ਼ਹਿਰ ਦਾ ਵਿਕਾਸ ਕਰਨ ਵਾਸਤੇ ਕੋਈ ਕਸਰ ਨਹੀਂ ਛੱਡਾਂਗੇ ਸਭੀ ਕੀ ਜਰਾ ਚਾਹੋ ਸਫਸਤੀ ਦੇ ਰੂਪ ਤੋਂ ਮੌਦਦਾਰੀ ਮਿਲਿਆ ਕੀ ਸੋਚ ਰੱਖੀ ਜਿਹੜੇ ਕੰਮ ਸਭ ਤੋਂ ਪਹਿਲਾਂ ਮੈਂ ਸਪਤਾਪਨਿਸ਼ਰ सी उसने वाह जिन्ह ने तो ताकत बखशी है कि अब जो मुकाम तक तो पहुंचाया वा एक मनुष्य सदिया गुजर निकल चिटियां दाड़ियां हासिल करने चाहिए उसके धनबाद तो बाद धनबाद तो करा अपने एम ए अमृत सिर शाही कशी जी का जिन्हों ने इस वर्कर भरोसा इना चीन जिताया जो काबिल में अजे तक नहीं और तो मैं भी मन की जो पार्टी ने साहब ने मेरे भरोसा उठाया वा एक बहुत चीज है जिस लेवल तो लैवल ग्यारह साल हो गए और मैं बहुत चंकी तरह जानता कि ए साहब ने हर बुरे समय के मेरा साथ दिता वा इन्होंने हमेशा एक चीज मैंने सिखाई थी जब कभी अताश हो सरकार आईया कांग्रेस सरकार भी आई अकाली सरकार भी असी देखी पर एमएसाबी सोच सी कि अपने वर्क को कभी पिछे नहीं पैन देना ਆਪਣੇ ਲੱਕੀ ਵਲ ਧਿਆਨ ਲੈਣਾ ਵਾ ਦੂਜੀ ਵੀ ਲੱਕੀ ਮਟਾਉਣਾ ਨੂੰ ਚੱਲਿਆ ਆਪਣੇ ਲੱਕੀ ਵਲ ਧਿਆਨ ਲਈਏ ਤੇ ਸਮਾ ਆਇਆ ਪੰਜਾਬ ਦੇ ਵਿੱਚ ਆਮ ਆਨ 党 ਦੀ ਸਰਕਾਰ ਆਈ ਸਾਡੇ ਐਮਐਸ ਸਾਹਿਬ ਅੱਜ ਪੰਜਾਬ ਦੇ ਕਾਰਕਾਜੀ ਪ੍ਰਧਾਨਦਨ ਨੇ ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ ਸਾਡੇ ਵਰਗੇ ਵਰਕਰਾਂ ਨੂੰ ਅੱਜ ਉਹਨਾਂ ਨੂੰ ਪੂਰਾ ਪੰਜਾਬ ਜਾਣਦਾ ਵਾ ਤੇ ਮੈਂ ਸ਼ਰਧਾ ਦਵਾ ਨੂੰ ਕਿ ਜੋ ਸੁਪਨਾ ਐਮਐਸ ਸਾਹਿਬ ਦਾ ਵਾ ਉਹ ਸੁਪਨਾ ਸਾਡਾ ਵਾ ਸਾਡੀ ਟੀਮ ਦਾ ਵਾ ਸਾਡੇ ਵਰਕਰਾਂ ਦਾ ਵਾ ਸਾਡੇ ਚੇਰਮੈਨ ਸਾਹਿਬ ਜਿਸ਼ਪਾਲ ਜੀ ਨੇ ਜੋ ਨਿਸ਼ਟੀ ਮਿਲਿਆ ਆਪਣੇ ٹرسٹ ਦਾ ਕੰਮ ਜਿਹਨਾਂ ਨੂੰ ਸਾਫ ਸੰਭਾਲਿਆ ਗਿਆ ਉਹਨਾਂ ਦੇ ਨਾਲ ਬਤੌਰ ਟੈਸਟੀ ਅਸੀਂ ਤੇ ਮੇਨ ਦੇ ਨਾਲ ਕੰਮ ਕਰਾਂਗੇ ਉਹ ਬਟਾਲੇ ਹਲਕੇ ਦੇ ਵਿੱਚ ਇੱਕ ਉਕਾਸ ਦੇ ਵਿੱਚ ਪੁਰ ਪੰਜਾ ਦੇ ਵਿੱਚ ਮਤਾਰਕ ਨੰਬਰ ਚ ਲੈ ਕੇ ਆਵਾਂਗੇ ਆ ਦੀ ਕਿਸੇ ਸੋਸ਼ਲ ਜੀ ਮੈਂ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦਾ ਹਾਂ ਮਹਾਂ ਮਾਲਕ ਦਾ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਇਸੇ ਕਲੇ ਮਾਣੇ ਨੂੰ ਇਸ ਜਗ੍ਹਾ ਤੇ ਪਹੁੰਚਾਇਆ ਜੋ ਆਸ ਹੀ ਨਹੀਂ ਕੀਤੀ ਜਾ ਸਕਦੀ ਕਿਉਂਕਿ ਇੱਕ ਛੋਟੇ ਜਿਹੇ ਪਰਿਵਾਰ ਤੋਂ ਉੱਠ ਕੇ ਇਥੇ ਤੱਕ ਆਇਆ ਔਰ ਉਸ ਤੋਂ ਜ਼ਿਆਦਾ ਜੋ ਕਿ ਸਾਡਾ ਹਾਈ ਕਮਾਂਡ ਆ ਪਾਰਟੀ ਦਾ ਸ੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਮਾਨ ਸਾਹਿਬ ਔਰ ਸਾਡੇ ਸਭ ਤੋਂ ਜ਼ਿਆਦਾ ਸਾਡੇ ਐਮਐਲ ਸਾਹਿਬ ਸ਼ੈਰੀ ਕਲਸੀ ਜੀ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਨਾ ਧੰਨਵਾਦ ਕਰਦਾ ਜੋ ਕਿ ਸਦਾ ਰਹਿਣੇ ਰਵਾਂਗਾ ਜਿਨ੍ਹਾਂ ਨੇ ਇਹ ਛੋਟੇ ਮਾਣੇ ਨੂੰ ਇਥੇ ਤੱਕ ਪਹੁੰਚਾਇਆ ਦਿਲਾਬ ਕੰਡ ਦੇ ਵਿੱਚ ਕੋਈ ਨੰਬਰ ਤੱਕ ਨਹੀਂ ਸੀ ਜਾਣਦਾ ਕਿ ਅੱਜ オーਪਨ ਦੇ ਸਰਪੰਚ ਬਣਾ ਕੇ ਔਰ ਇੱਥੇ ਇੱਕ ਨਗਰ ਸੁਦਾ ਦੇ ਮੈਂਬਰ ਬਣਾ ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸ਼ੁਕਰਗੁਜ਼ਾਰ ਹਾਂ ਆਮ ਪਾਰਟੀ ਦਾ ਸਾਡੇ ਚੇਅਰਮੈਨ ਸਾਹਿਬ ਦਾ ਸਾਡੇ ਜਿਲ੍ਹੇ ਦੀ ਫੈਮਿਲੀ ਪਰਵਾਰ ਸਾਡੇ ਜਿਲ੍ਹੇ ਆਈ ਕਮਾਂਡ ਮੈਂਬਰ ਸਰਪੰਚ ਸਾਡੇ ਬਟਾਲੇ ਦੇ ਹਰ ਕੀ ਦੇ ਸਾਡੇ ਪ੍ਰਿੰਸੀਪਲ ਸਾਹਿਬ ਸਾਰਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਕਿਉਂਕਿ ਇਹਨੇ ਬੜੀ ਨੇਕ ਸਦਕਾ ਹੀ ਇੱਕ ਇੱਥੇ ਤੱਕ ਮਤਲਬ ਨੰਬਰ ਪਹੁੰਚਣ ਰਿਹਾ ਕਿਉਂਕਿ ਇਹ ਸਾਰਿਆਂ ਨੇ ਇਹੀ ਕਹਾਂਗੇ ਕੋਈ ਵਧੀਆ ਮਿਹਨਤ ਕਰੋ ਔਰ ਮਿਹਨਤ ਕਰੋਗੇ ਤਾਂ ਫਲ ਮਿਲੇਗਾ ਕਿਉਂਕਿ ਇਹ ਪਾਰਟੀ ਦੇ ਵਿੱਚ ਕੋਈ ਪੈਸੇ ਨਾਲ ਨਹੀਂ ਮਿਲਦਾ ਇਹਦੇ ਨਾਲ ਮਿਹਨਤ ਦੀ ਕਦਰ ਪਗੇਗੀ ਆ ਕਿ ਅਸੀਂ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਆ ਜਿੱਥੇ ਜਿੱਥੇ ਡਿਊਟੀ ਲੱਗਦੀ ਰਹੀ ਆ ਨੇਤਾ ਜੀ ਕਰਦੇ ਰਹੇ ਹਾਜ਼ਰ ਹੁੰਦੇ ਰਹੇ ਹਰ ਜਗ੍ਹਾ ਤੇ ਜੀ ਗੁਜਰਾਤ ਤੇ ਜੀਰਾਤ ਦਿੱਲੀ ਤੇ ਦਿੱਲੀ ਹਾਂ ਠੀਕ ਹੈ ਨੇਤਾ ਜੀ ਠੀਕ ਹੈ ਨੇਤਾ ਜੀ ਹਰ ਜਗ੍ਹਾ ਤੇ ਆ ਇਸ ਤਰ੍ਹਾਂ ਇਹ ਦੋਹਾਂ ਪੈਸੇ ਚੱਲਦੇ ਰਹਿਣਗੇ ਜੋ ਸਾਡੀ ਹਰ ਇੱਕ ਮਾਰਦਾ ਨੇਤਾ ਜੀ ਦਾ ਹੁਕਮ ਹੈਗਾ ਅਸੀਂ ਤਨੂੰ